ਅੱਜ ਅਸੀਂ ਗੱਲ ਕਰਾਂਗੇ ਭਰਪੂਰਤਾ ਦੀ, abundance ਦੀ, ਕਿ ਸੰਸਾਰ ਦੇ ਅੰਦਰ ਸਭ ਕੁਝ ਹੀ ਭਰਪੂਰ ਆ। ਪੈਸੇ ਭਰਪੂਰ ਆ, ਖਾਣਾ ਭਰਪੂਰ ਆ, ਹਰੇਕ ਚੀਜ਼ ਭਰਪੂਰਤਾ ਦੇ ਅੰਦਰ ਆ ਅਤੇ ਕਿਸੇ ਚੀਜ਼ ਦੀ ਇਸ ਬ੍ਰਹਿਮੰਡ ਦੇ ਅੰਦਰ ਘਾਟ ਨਹੀਂ ਆ। ਪਰ ਕਿਉਂਕਿ ਸਾਡੇ ਅੰਦਰ ਘਾਟ ਆ, ਇਸ ਕਰਕੇ ਉਹ ਚੀਜ਼ ਸਾਡੀ ਜ਼ਿੰਦਗੀ ਦੇ ਅੰਦਰ ਲਗਾਤਾਰ ਹੀ ਪ੍ਰਗਟ ਹੁੰਦੀ ਰਹੇ, ਉਹ ਹੁੰਦਾ ਨਹੀਂ ਹੈ। ਯਾਨੀ ਕਿ ਸਾਡੀ ਜ਼ਿੰਦਗੀ 'ਚ ਪੈਸੇ ਆਉਂਦੇ ਰਹਿਣ, ਖਾਣਾ ਆਉਂਦੇ ਰਹੇ, ਜ਼ਰੂਰਤਾਂ ਆਉਂਦੀਆਂ ਰਹਿਣ, ਉਹ ਇੱਦਾਂ ਹੁੰਦਾ ਨਹੀਂ ਹੈ, ਕਿਉਂਕਿ ਉਹ ਸਾਡੇ ਅੰਦਰ ਘਾਟ ਆ। ਜਿਵੇਂ ਮੈਂ ਕਿਸਾਨ ਹਾਂ ਅਤੇ ਮੈਂ ਕੀ ਕਰਦਾ ਵਾਂ, ਜਦੋਂ ਕਣਕ ਵੱਢ ਕੇ ਮੈਂ ਡਰੰਮ ਭਰ ਲੈਣੇ ਹੁੰਦੇ ਆ ਕਣਕ ਦੇ, ਤਾਂ ਕਿ ਇੱਕ ਸਾਲ ਤੱਕ ਮੈਂ ਕਣਕ ਖਾਂਦਾ ਰਹਾਂ, ਤਾਂ ਕਿ ਮੈਨੂੰ ਖਰੀਦਣ ਦੀ ਜ਼ਰੂਰਤ ਨਾ ਪਵੇ ਕਣਕ। ਹੁਣ ਮੰਨ ਲਓ ਮੈਂ ਵੇਚ ਵੀ ਦੇਵਾਂ ਸਾਰੀ ਕਣਕ, ਤਾਂ ਫਿਰ ਵੀ ਮੈਨੂੰ ਪੈਸੇ ਤਾਂ ਚਾਹੀਦੇ ਆ ਨਾ ਉਹ ਕਣਕ ਦੇ ਲਈ, ਜਾਂ ਕੁਝ ਵੀ ਹੋ ਸਕਦਾ ਵਾ, ਜਿੰਨਾ ਵੀ ਆਪਣਾ ਖਰਚਾ ਵਾ। ਹੁਣ ਓਨਾ ਖਰਚਾ ਜਿਹੜਾ ਵਾ ਕਿੱਥੋਂ ਆਊਗਾ, ਪੈਸੇ ਕਿੱਥੋਂ ਆਉਣਗੇ, ਕੌਣ ਦਊਗਾ? ਜੇ ਸਭ ਕੁਝ ਭਰਪੂਰ ਆ ਤਾਂ ਸਭ ਕੁਝ ਕਿੱਥੋਂ ਮਿਲੂਗਾ? ਅਤੇ ਜੇ ਅੰਦਰ ਦੀ ਘਾਟ ਅਸੀਂ ਖਤਮ ਕਰ ਦਈਏ ਕੀ ਅਤੇ ਕੀ ਬਾਹਰੀ ਸੰਸਾਰ ਦੇ ਵਿੱਚ ਆਪਣੇ ਆਪ ਹੀ ਉਹ ਆਉਣਾ ਸ਼ੁਰੂ ਹੋ ਜਾਊਗਾ? ਇਹਦੇ ਬਾਰੇ ਗੱਲ ਕਰਨੀ ਆ। ਹੁੰਦਾ ਕੀ ਆ ਕਿ ਅਸੀਂ ਸਭ ਕੁਝ ਨਾ ਸੰਭਾਲ ਸੰਭਾਲ ਕੇ ਰੱਖਦੇ ਹਾਂ ਕਿ ਸਭ ਕੁਝ ਹੀ ਪਹਿਲਾਂ ਇਕੱਠਾ ਕਰ ਲਓ, ਮਤਲਬ ਪੈਸੇ ਇਕੱਠੇ ਕਰ ਲਓ। ਪੈਸੇ ਦੀ ਜੇ ਘਾਟ ਹੋ ਗਈ ਅਤੇ ਜੇ ਸਾਨੂੰ ਕਿਸੇ ਥਾਂ 'ਤੇ ਜ਼ਰੂਰਤ ਪੈ ਗਈ ਪੈਸਿਆਂ ਦੀ, ਤਾਂ ਸਾਡੇ ਕੋਲ ਪੈਸੇ ਨਾ ਹੋਣਗੇ ਤਾਂ ਫਿਰ ਪੈਸੇ ਕਿੱਥੋਂ ਆਉਣਗੇ? ਫਿਰ ਪੈਸੇ ਤਾਂ ਕਿਸੇ ਨੇ ਦੇਣੇ ਨਹੀਂ ਆ। ਅਤੇ ਜੇ ਮੰਨ ਲਓ ਖਾਣੇ ਵਾਲੀ ਚੀਜ਼ ਦੀ ਸਾਨੂੰ ਘਾਟ ਹੋ ਗਈ ਤਾਂ ਫਿਰ ਖਾਣਾ ਕਿੱਥੋਂ ਆਊਗਾ? ਅਤੇ ਇਹ ਸਭ ਕੁਝ ਕੌਣ ਦਊਗਾ? ਸਮੱਸਿਆ ਕੀ ਆ ਕਿ ਸਾਨੂੰ ਉਹਦਾ ਪੂਰਾ ਪਤਾ ਨਹੀਂ ਲੱਗਣ ਡਿਆ। ਜਿਵੇਂ ਜੰਗਲ ਹੁੰਦਾ ਵਾ, ਜੰਗਲ ਦੇ ਅੰਦਰ ਹਰੇਕ ਜਾਨਵਰ ਨੂੰ ਜਿੰਨੀ ਜ਼ਰੂਰਤ ਹੁੰਦੀ ਆ ਉਹਦੇ ਲਈ ਉਹ ਉਪਲਬਧ ਹੁੰਦਾ ਵਾ ਅਤੇ ਉਹ ਉਹਨੂੰ ਭੁੱਖਾ ਨਹੀਂ ਮਰਨ ਦਿੰਦਾ, ਉਹਨੂੰ ਉਹ ਚੀਜ਼ ਮਿਲਣੀ ਹੀ ਮਿਲਣੀ ਆ। ਅਤੇ ਬ੍ਰਹਿਮੰਡ ਦਾ ਕੰਮ ਆ। ਪਰ ਹੁੰਦਾ ਕੀ ਆ, ਉਹ ਕੰਮ ਅਸੀਂ ਆਪਣੇ ਹੱਥ ਵਿੱਚ ਲੈਂਦੇ ਹਾਂ ਕਿ ਸਾਨੂੰ ਜਿਹੜਾ ਵਾ ਖਾਣਾ, ਪੈਸਾ ਉਹ ਸਾਨੂੰ ਜਿਹੜਾ ਵਾ ਨਹੀਂ ਮਿਲਦਾ। ਉਸ ਕਰਕੇ ਕੀ ਕਰੀਏ ਭਾਈ, ਖੁਦ ਉਹਦੇ ਲਈ ਸਭ ਕੁਝ ਕਰੀਏ, ਖੁਦ ਮਿਹਨਤ ਕਰੀਏ ਆਪਣੀ ਜ਼ਿੰਦਗੀ ਦੇ ਅੰਦਰ ਅਤੇ ਫਿਰ ਉਹ ਸਾਰੀ ਚੀਜ਼ਾਂ ਪ੍ਰਾਪਤ ਕਰੀਏ ਅਤੇ ਫਿਰ ਸਾਨੂੰ ਉਹ ਇਕੱਠਾ ਕਰਕੇ ਰੱਖ ਲਾਂਗੇ ਤਾਂ ਕਿ ਫਿਰ ਕੋਈ ਸਮੱਸਿਆ ਨਾ ਆਵੇ। ਪਰ ਹੁਣ ਬ੍ਰਹਿਮੰਡ ਦਾ ਜਿਹੜਾ ਨਾ ਪੱਲਾ ਇੱਦਾਂ ਕਹਿ ਲਓ ਵੀ ਬਦਲ ਗਿਆ ਵਾ ਕਾਫੀ ਜ਼ਿਆਦਾ। ਹੁਣ ਜਿਹੜਾ ਬ੍ਰਹਿਮੰਡ ਆ ਨਾ, ਇਹਦਾ ਜਿਹੜਾ ਬੇਸ ਆ ਨਾ, ਉਹਦੇ 'ਚ ਕੀ ਹੋ ਗਿਆ ਕਿ ਭਰਪੂਰਤਾ ਆ ਗਈ ਆ। ਯਾਨੀ ਕਿ ਜੇ ਅਸੀਂ ਆਪਣੇ ਅੰਦਰੋਂ ਉਹ ਘਾਟ ਵਾਲਾ ਕੀੜਾ ਕੱਢ ਦਈਏ ਅਤੇ ਪੈਸੇ ਜਿਹੜੇ ਆ ਅਸੀਂ ਆਮ ਹੀ ਵਰਤਣਾ ਸ਼ੁਰੂ ਕਰ ਦਈਏ, ਫਲੋਅ ਦੇ ਵਿੱਚ ਲੈ ਕੇ ਆ ਜਾਈਏ, ਫਿਰ ਹੋਣਾ ਕੀ ਆ ਕਿ ਆਪਣੇ ਆਪ ਹੀ ਬ੍ਰਹਿਮੰਡ ਦੇ ਅੰਦਰ ਜਿੰਨੀ ਜ਼ਰੂਰਤ ਹੈ ਸਾਡੀ ਪੂਰੀ ਹੁੰਦੀ ਜਾਣੀ ਆ। ਹੁਣ ਇਹਦੇ ਵਿੱਚ ਇਹ ਸਵਾਲ ਸ਼ੁਰੂ ਸ਼ੁਰੂ ਦੇ ਅੰਦਰ ਬਹੁਤ ਵਾਰੀ ਹੁੰਦਾ ਵੀ ਉਹ ਕਿੱਥੋਂ ਆਊਗਾ, ਕੌਣ ਦਊਗਾ? ਇਹਦਾ ਗੱਲ ਇਹ ਹੈ ਵੀ ਅਸੀਂ ਇਹ ਸੋਚਦੇ ਰਹਿੰਦੇ ਵੀ ਕਿੱਥੋਂ ਆਊਗਾ, ਪਰ ਗੱਲ ਇਹ ਵੀ ਪਹਿਲਾਂ ਤਾਂ ਸਾਨੂੰ ਇਹ ਪਤਾ ਕਰਨਾ ਚਾਹੀਦਾ ਵੀ ਇਹ ਹੁੰਦਾ ਵੀ ਆ ਕਿ ਨਹੀਂ। ਅਤੇ ਮੰਨ ਲਓ ਜੇ ਹੁੰਦਾ ਵਾ ਤਾਂ ਫਿਰ ਕਿਵੇਂ ਕਰੀਏ? ਮਤਲਬ ਕੰਮ ਤਾਂ ਸਾਨੂੰ ਇਹ ਕਰਨਾ ਚਾਹੀਦਾ ਵਾ, ਪਰ ਇਹ ਸੋਚਦੇ ਰਹਿੰਦੇ ਹਾਂ ਵੀ ਕਿੱਥੋਂ ਆਊਗਾ। ਹੁਣ ਮੰਨ ਲਓ ਮੈਨੂੰ ਕੋਈ ਮਾਰਨ ਆਉਣ ਡਿਆ, ਠੀਕ ਹੈ, ਮੈਂ ਬੈਠਾ ਵਾਂ ਅਤੇ ਬਾਹਰੋਂ ਕੋਈ ਬੰਦਾ ਆਇਆ, ਉਹਨੇ ਮੈਨੂੰ ਦੱਸਿਆ ਵੀ ਬਾਹਰੋਂ ਤੈਨੂੰ ਕੋਈ ਨਾ ਮਾਰਨ ਆਉਣ ਡਿਆ ਵਾ। ਹੁਣ ਮੰਨ ਲਓ ਇੱਕ ਤਾਂ ਪਹਿਲਾ ਤਰੀਕਾ ਵਾ, ਮੈਂ ਕੀ ਕਰਨ ਡਿਆ ਵਾਂ, ਮੈਂ ਸੋਚਣ ਡਿਆ ਵਾਂ ਮੈਨੂੰ ਕਿਉਂ ਮਾਰੂਗਾ ਕੋਈ, ਮੈਨੂੰ ਤਾਂ ਕੋਈ ਮਾਰ ਹੀ ਨਹੀਂ ਸਕਦਾ, ਮੇਰੀ ਤਾਂ ਕਿਸੇ ਨਾਲ ਲੜਾਈ ਨਹੀਂ ਹੁੰਦੀ ਅਤੇ ਇੱਦਾਂ ਕਿਵੇਂ ਹੋ ਸਕਦਾ। ਪਹਿਲਾ ਕਾਰਨ ਤਾਂ ਇਹ ਹੈ ਨਾ, ਪਹਿਲਾ ਤਾਂ ਤਰੀਕਾ ਇਹ ਆ, ਮੈਂ ਸੋਚੂੰਗਾ। ਦੂਸਰੇ ਪਾਸੇ ਮੈਂ ਇਹ ਸੋਚੂੰਗਾ ਨਾ ਵੀ ਕਿਉਂ ਕਿਆ ਹੋਊਗਾ, ਇਹ ਮੈਂ ਨਹੀਂ ਸੋਚਣਾ। ਦੂਜੇ ਵਾਲੇ ਬੰਨੇ ਮੈਂ ਇਹ ਸੋਚੂੰਗਾ ਵੀ ਜੋ ਇਹ ਬੰਦਾ ਦੱਸਣ ਡਿਆ ਮੈਨੂੰ ਕੋਈ ਮਾਰਨ ਆਉਣ ਡਿਆ, ਇਹ ਹੈ ਵਾ ਕਿ ਨਹੀਂ, ਪਹਿਲਾਂ ਇਹ ਪਤਾ ਕਰੂੰਗਾ। ਵੀ ਜੇ ਹੋਇਆ ਵਾ ਤਾਂ ਫਿਰ ਉਹ ਤੋਂ ਬਚੂੰਗਾ, ਇੱਦਾਂ ਹੀ ਆ ਨਾ। ਪਰ ਉਹ ਗੱਲ ਇਹ ਵੀ ਅਸੀਂ ਫਿਰ ਪਹਿਲਾ ਰਸਤਾ ਚੁਣਦੇ ਹਾਂ ਵੀ ਕੋਈ ਬੰਦਾ ਮੈਨੂੰ ਮਾਰੂਗਾ ਕਿਉਂ, ਇੱਦਾਂ ਹੀ ਆ ਇਸ ਬ੍ਰਹਿਮੰਡ ਦੇ ਅੰਦਰ, ਕਿਉਂਕਿ ਆਪਣਾ ਦਿਮਾਗ ਉਸ ਤਰ੍ਹਾਂ ਦਾ ਬਣਿਆ ਪਿਆ ਵਾ। ਦਿਮਾਗ ਨੇ ਹਰੇਕ ਚੀਜ਼ ਦੇ ਅੰਦਰ ਨਾ ਮਤਲਬ ਵੀ ਸਾਂਭ ਸੰਭਾਲ ਨਾਲ ਵੇਖਣਾ ਹੁੰਦਾ ਵਾ ਵੀ ਪਹਿਲਾਂ ਹੀ ਸਭ ਕੁਝ ਨਾ ਸਾਂਭ ਸੰਭਾਲ ਕੇ ਵੇਖ ਲਓ। ਇਹ ਦਿਮਾਗ ਦਾ ਕੰਮ ਆ, ਉਹਨੇ ਸੋਚਦੇ ਰਹਿਣਾ ਵੀ ਕਿੱਥੋਂ ਆਊਗਾ ਸਭ ਕੁਝ, ਪੈਸੇ ਕਿੱਥੋਂ ਆਉਣਗੇ। ਹੁਣ ਮੰਨ ਲਓ ਮੈਂ ਜਿੰਨੇ ਪੈਸੇ, ਮੰਨ ਲਓ ਆਪਣੇ ਘਰ ਦਾ ਖਰਚਾ ਵਾ 10,000 ਰੁਪਈਆ ਅਤੇ ਕਮਾਈ ਵੀ 10,000 ਰੁਪਈਆ ਵਾ। ਹੁਣ ਮੰਨ ਲਓ ਉਹਨੂੰ ਜੇ ਸੰਭਾਲ ਸੰਭਾਲ ਕੇ ਵਰਤਾਂਗੇ ਤਾਂ ਇੱਕ ਮਹੀਨਾ ਲੰਘ ਜਾਣਾ ਅਤੇ ਅਗਲੇ ਮਹੀਨੇ ਫੇਰ ਦੁਬਾਰਾ 10,000 ਆ ਜਾਣਾ ਅਤੇ ਫਿਰ ਉਹਨਾਂ ਫੇਰ ਅਗਲਾ ਮਹੀਨਾ ਕੱਢ ਲਾਂਗੇ। ਪਰ ਮੰਨ ਲਓ ਉਸ 10,000 ਰੁਪਈਏ ਨੂੰ ਜੇ ਮੈਂ ਖਰਚਣਾ ਸ਼ੁਰੂ ਕਰਦਾ ਆਮ ਹੀ, ਅਤੇ ਫਿਰ ਮੰਨ ਲਓ ਉਹ ਜਿਹੜੇ ਪੈਸੇ ਆ ਮੇਰੇ ਇੱਕ ਦੋ ਦਿਨ ਦੇ ਵਿੱਚ ਹੀ ਖਤਮ ਹੋ ਜਾਣ, ਅਤੇ ਬਾਕੀ ਦੇ ਜਿਹੜੇ 25, 26, 27 ਦਿਨ ਆ, ਉਹ ਓਨੇ ਦਿਨਾਂ ਦੇ ਅੰਦਰ ਮੇਰੇ ਪਰਿਵਾਰ ਦਾ ਖਰਚਾ ਕਿੱਥੋਂ ਆਊਗਾ, ਹੈ ਨਾ। ਇਹ ਜਿਹੜਾ ਕਿੱਥੋਂ ਆਊਗਾ ਨਾ, ਅਸਲ 'ਚ ਇਹ ਸਾਡੇ ਜਾਣਨ ਦਾ ਹੈ ਹੀ ਨਹੀਂ ਆ, ਇਸ ਨੂੰ ਜਾਣਨ ਦੀ ਸਾਨੂੰ ਲੋੜ ਹੀ ਨਹੀਂ ਆ। ਸਾਨੂੰ ਪਹਿਲਾਂ ਇਹ ਪਤਾ ਕਰਨਾ ਚਾਹੀਦਾ ਵੀ ਇਹ ਅਸਲ 'ਚ ਜਿਹੜੀਆਂ ਮੈਂ ਗੱਲਾਂ ਕਹਿਣ ਡਿਆ ਇਹ ਸੱਚ ਆ ਕਿ ਨਹੀਂ ਆ, ਕਿ ਆਪਣੇ ਆਪ ਉਹ ਕੁਝ ਸਭ ਕੁਝ ਸਾਨੂੰ ਮਿਲਦਾ ਵਾ ਕਿ ਨਹੀਂ ਆ, ਕਿਉਂਕਿ ਇਹ ਬ੍ਰਹਿਮੰਡ ਦਾ ਕੰਮ ਹੈ, ਇਹ ਸਾਡਾ ਕੰਮ ਨਹੀਂ ਆ। ਜਾਂ ਤਾਂ ਅਸੀਂ ਮਰ ਜਾਂਗੇ ਖਾਣ ਤੋਂ ਬਗੈਰ, ਇੱਦਾਂ ਹੀ ਆ, ਅਤੇ ਜਾਂ ਫਿਰ ਜਿੰਦੇ ਰਹਿ ਲਾਂਗੇ। ਇਹ ਕੰਮ ਕਿਹਦਾ ਹੋਊਗਾ? ਫਿਰ ਬ੍ਰਹਿਮੰਡ ਦਾ ਕੰਮ ਹੋਊਗਾ। ਸਾਨੂੰ ਸਮੇਂ ਦੇ ਨਾਲ ਸਭ ਕੁਝ ਮਿਲਦਾ ਜਾਊਗਾ। ਪਰ ਇਹ ਫਿਰ ਸਾਨੂੰ ਸਮੇਂ ਦੇ ਨਾਲ ਮਿਲਦਾ ਹੀ ਜਾਣਾ ਵਾ ਜੇ ਅੰਦਰੋਂ ਸਾਡੀ ਘਾਟ ਖਤਮ ਹੋ ਗਈ। ਜੇ ਘਾਟ ਖਤਮ ਹੋ ਗਈ, ਫਿਰ ਅਸੀਂ ਆਪ ਹੀ ਪੈਸੇ ਵਰਤਣੇ ਸ਼ੁਰੂ ਕਰ ਦੇਣੇ ਆ ਅਤੇ ਅਸੀਂ ਸੰਭਾਲ ਸੰਭਾਲ ਕੇ ਚੀਜ਼ਾਂ ਨਹੀਂ ਰੱਖਣੀਆਂ, ਵੀ ਇੰਨੀਆਂ ਚੀਜ਼ਾਂ ਖਾਣ ਵਾਲੀਆਂ ਇਕੱਠੀਆਂ ਕਰਕੇ ਰੱਖ ਲਓ, ਇੰਨੇ ਪੈਸੇ ਇਕੱਠੇ ਕਰਕੇ ਰੱਖ ਲਓ, ਅਸੀਂ ਇੰਸ਼ੋਰੈਂਸ ਕਰਾ ਲਈਏ ਵੀ ਜੇ ਅਸੀਂ ਮਰ ਗਏ ਤਾਂ ਫਿਰ ਕੀ ਹੋਊਗਾ, ਅਸੀਂ ਇੱਦਾਂ ਇੱਦਾਂ, ਕਿਉਂਕਿ ਬਿਮਾਰੀਆਂ ਆ ਜਾਣੀਆਂ, ਬਿਮਾਰੀਆਂ ਲਈ ਪੈਸੇ ਬੜੇ ਲੱਗਦੇ ਆ, ਇੱਦਾਂ ਵਗੈਰਾ ਵਗੈਰਾ। ਕਿਉਂਕਿ ਬ੍ਰਹਿਮੰਡ ਦੇ ਆਉਣ ਵਾਲੇ ਸਮੇਂ ਦੇ ਅੰਦਰ ਤਾਂ ਕਿਸੇ ਨੇ ਬਿਮਾਰ ਹੀ ਨਹੀਂ ਹੋਣਾ, ਇਹੋ ਜਿਹਾ ਸੰਸਾਰ ਹੀ ਪ੍ਰਗਟ ਕਰਨਾ ਵਾ। ਇਹਦੇ ਲਈ ਹੀ ਇਸ ਸਮੇਂ 'ਤੇ ਹੀ ਧਰਤੀ 'ਤੇ ਆਏ ਹਾਂ ਅਤੇ ਇਹ ਸਭ ਕੁਝ ਹੀ ਕਰਨ ਦੇ ਲਈ ਇਹ YouTube ਦਾ ਚੈਨਲ ਆ। ਅਤੇ ਕਿਵੇਂ ਸ਼ੁਰੂ ਸ਼ੁਰੂ ਦੇ ਅੰਦਰ ਅਸੀਂ ਸਭ ਕੁਛ ਸਾਰਿਆਂ ਨੇ ਕਰਨਾ ਵਾ, ਪਰ ਗੱਲ ਉਹ ਤਾਂ ਸਭ ਕੁਝ ਹੋਣਾ ਵਾ, ਪਰ ਸਾਨੂੰ ਤਾਂ ਜੇ ਦਿਖਦਾ ਨਹੀਂ ਨਾ ਪਿਆ। ਪਰ ਇਹ ਗੱਲ ਆ ਵੀ ਇਹ ਅੰਦਰੋਂ ਘਾਟ ਕਰਕੇ ਬਾਹਰੀ ਸੰਸਾਰ ਦੇ ਅੰਦਰ ਸਾਡੇ ਕੋਲ ਪੈਸੇ 'ਤੇ ਸਭ ਕੁਝ ਨਹੀਂ ਹੁੰਦਾ। ਅਤੇ ਪੈਸੇ ਆਉਣ ਦਾ ਤਰੀਕਾ ਵੀ ਵੱਖਰਾ ਵਾ। ਅਸੀਂ ਇੱਦਾਂ ਸੋਚਦੇ ਹਾਂ ਵੀ ਸਾਡੇ ਕੋਲੋਂ ਨਾ ਬਹੁਤ ਸਾਰੇ ਪੈਸੇ ਆ ਜਾਣੇ ਆ, ਕਿਉਂਕਿ ਅਸੀਂ YouTube 'ਤੇ ਕੋਈ ਵੀਡੀਓ ਵੇਖੀ ਆ ਜਾਂ ਹੋਰ ਕਿਤੇ ਵੀ ਵੇਖਿਆ ਵਾ, ਅਸੀਂ ਅਵਚੇਤਨ ਮਨ 'ਤੇ ਕੰਮ ਕਰਕੇ ਨਾ, ਅਵਚੇਤਨ ਮਨ 'ਤੇ ਸੋਚੀ ਜਾਵਾਂਗੇ ਅਤੇ ਸਾਡੇ ਕੋਲ ਬਹੁਤ ਸਾਰੇ ਪੈਸੇ ਆ ਜਾਣੇ ਅਤੇ ਸਾਡਾ ਹੱਲ ਹੋ ਜਾਣਾ। ਅਸਲ 'ਚ ਬ੍ਰਹਿਮੰਡ ਇੱਦਾਂ ਕੰਮ ਨਹੀਂ ਕਰਦਾ। ਬ੍ਰਹਿਮੰਡ ਦੇ ਅੰਦਰ ਜਿੰਨੀ ਜ਼ਰੂਰਤ ਆ ਸਾਨੂੰ ਪੈਸੇ ਆਉਂਦੇ ਆ।
ਜਦੋਂ ਉਹ ਪੈਸੇ ਵਰਤੇ ਜਾਣਗੇ ਤਾਂ ਆਪਣੇ ਆਪ ਹੀ ਆਉਣ ਵਾਲੇ ਟਾਈਮ 'ਤੇ ਜੇ ਜ਼ਰੂਰਤ ਹੋਊਗੀ ਸਾਡੀ, ਫਿਰ ਸਾਨੂੰ ਪੈਸੇ ਆ ਜਾਣੇ, ਕਿਉਂਕਿ ਪੱਕਾ ਨਹੀਂ ਆ। ਕਿਉਂਕਿ ਇੱਥੇ ਸਾਨੂੰ ਇਹ ਨਹੀਂ ਹੁਣ ਕੌਣ ਜਵਾਬ ਦਊਗਾ ਵੀ ਕਿੱਥੋਂ ਆਊਗਾ ਪੈਸੇ ਤੇ ਖਾਣੇ, ਇਹਦਾ ਕੋਈ ਜਵਾਬ ਨਹੀਂ ਨਾ ਹੈਗਾ। ਇਹ ਆਉਣਾ ਹੈ ਵਾ, ਇਹ ਨਹੀਂ ਵੀ ਆਉਣਾ ਨਹੀਂ ਆ, ਪਰ ਇਹਦਾ ਕੋਈ ਜਵਾਬ ਵੀ ਕਿੱਥੋਂ ਆਊਗਾ, ਇਹ ਬ੍ਰਹਿਮੰਡ ਦਾ ਕੰਮ ਹੈ, ਕਿੱਥੋਂ ਆਊਗਾ। ਅਸੀਂ ਉਹਨੂੰ ਬਸ ਆਪਣੇ ਆਪ ਹੀ ਆਉਣ ਦੇਣਾ ਵਾ, ਕਿਉਂਕਿ ਅਸੀਂ ਰੁਕਾਵਟ ਪਾਉਂਦੇ ਹਾਂ ਆਪਣੇ ਅੰਦਰੋਂ ਵੀ ਸਾਡੇ ਅੰਦਰ ਘਾਟ ਆ। ਬ੍ਰਹਿਮੰਡ ਦੇ ਅੰਦਰ ਅਸੀਂ ਰੁਕਾਵਟ ਨਹੀਂ ਪਾਉਣੀ ਆਪਣੇ ਅੰਦਰੋਂ ਵੀ ਉਹ ਸਾਰੀ ਚੀਜ਼ਾਂ ਸਾਡੇ ਕੋਲੋਂ ਨਹੀਂ ਆਉਣਗੀਆਂ। ਜੇ ਆਪਣੇ ਅੰਦਰ ਘਾਟ ਖਤਮ ਕਰ ਲਈ, ਆਪਣੇ ਆਪ ਹੀ ਆਉਣੀਆਂ ਹੀ ਆਉਣੀਆਂ। ਅਤੇ ਇੱਕਦਮ ਪੈਸੇ ਨਹੀਂ ਆਉਂਦੇ, ਇੱਕਦਮ ਸਭ ਕੁਝ ਬਹੁਤ ਸਾਰੀ ਚੀਜ਼ਾਂ ਨਹੀਂ ਆਉਂਦੀਆਂ, ਆਪਣੇ ਆਪ ਜਿੰਨੀ ਜ਼ਰੂਰਤ ਆ ਉਹਨੂੰ ਹੀ ਆਉਂਦੀਆਂ ਵਾ। ਬ੍ਰਹਿਮੰਡ ਦੇ ਐਵੇਂ ਨਹੀਂ ਵੀ ਸਾਨੂੰ ਮਰਨ ਦੇਣਾ ਵਾ ਵੀ ਅਸੀਂ ਕੁਝ ਕਰਾਂਗੇ ਨਾ, ਕਿਉਂਕਿ ਹੋਇਆ ਕੀ ਪਿਆ ਵਾ, ਅਸੀਂ ਕੋਈ ਵੀ ਕੰਮ ਕਰਦੇ ਹਾਂ, ਕਿਉਂ ਕਰਦੇ ਹਾਂ ਕੰਮ? ਪੈਸੇ ਲਈ ਕਰਦੇ ਹਾਂ ਅਤੇ ਪੈਸੇ ਨਾਲ ਸਾਰਾ ਸੰਸਾਰ ਚੱਲਦਾ ਵਾ, ਇੱਦਾਂ ਹੀ ਆ। ਪਰ ਮੰਨ ਲਓ ਜੇ ਪੈਸੇ ਜਿਹੜੇ ਆ ਉਹ ਆਪਣੇ ਆਪ ਹੀ ਬਿਨਾਂ ਕੰਮ ਕਰਨ ਦੇ ਆਉਣ ਸਾਨੂੰ, ਫਿਰ ਤਾਂ ਸਾਨੂੰ ਕੰਮ ਕਰਨ ਦੀ ਲੋੜ ਨਹੀਂ ਆ। ਪਰ ਜੇ ਅਸੀਂ ਸੋਚੀਏ ਵੀ ਪਹਿਲੋਂ ਸਾਨੂੰ ਪੈਸੇ ਆਉਣ ਡੈ ਪੈਣ, ਫਿਰ ਅਸੀਂ ਇੱਦਾਂ ਕਰਾਂਗੇ ਵੀ ਫਿਰ ਅਸੀਂ ਪੈਸੇ ਵੰਡਣੇ ਸ਼ੁਰੂ ਕਰ ਦੇਣਗੇ, ਇੱਦਾਂ ਨਹੀਂ ਹੋਣਾ। ਅਸਲ 'ਚ ਉਲਟ ਆ, ਸਾਨੂੰ ਪਹਿਲੇ ਆਪਣੇ ਜਿੰਨੇ ਵੀ ਪੈਸੇ ਆ ਵਰਤਣੇ ਸ਼ੁਰੂ ਕਰ ਦੇਣੇ ਚਾਹੀਦੇ ਆ, ਜਿਹੜੇ ਵੀ ਸਾਡਾ ਮਨ ਕਰਦਾ ਵਾ, ਅਤੇ ਆਪਣੇ ਅੰਦਰੋਂ ਘਾਟ ਖਤਮ ਕਰਕੇ, ਆਪਣੀ ਚੇਤਨਾ ਦੇ ਉੱਤੇ ਕੰਮ ਕਰਕੇ। ਜੇ ਤਾਂ ਸਾਡੀ ਚੇਤਨਾ ਕਾਫੀ ਜ਼ਿਆਦਾ ਵੱਧ ਗਈ ਹੈ, ਫਿਰ ਤਾਂ ਸਾਡੇ ਅੰਦਰ ਜੇ ਖਿਆਲ ਆਉਂਦੇ ਵੀ ਆ ਵੀ ਕਿੱਥੋਂ ਕਿੱਥੋਂ ਆਉਣਗੇ, ਫਿਰ ਕੋਈ ਇੰਨਾ ਫਰਕ ਨਹੀਂ ਪੈਂਦਾ, ਕਿਉਂਕਿ ਉਦੋਂ ਆਪਣਾ, ਕਿਉਂਕਿ ਆਪਣੀ ਅੰਦਰ ਦੀ ਸੈਟਿੰਗ ਹੀ ਉਸ ਪਾਸੇ ਵੱਲ ਹੋਈ ਪਈ ਆ। ਪਰ ਜੇ ਸਾਡੀ ਚੇਤਨਾ ਦਾ ਪੱਧਰ ਜੇ ਇੰਨਾ ਉੱਚਾ ਨਹੀਂ ਆ, ਫਿਰ ਸਾਨੂੰ ਹਰੇਕ ਚੀਜ਼ ਵੱਲ ਧਿਆਨ ਦੇਣਾ ਪੈਣਾ। ਫਿਰ ਸਾਨੂੰ ਜੇ ਆਪਣੇ ਦਿਮਾਗ 'ਚ ਆਉਂਦਾ ਵੀ ਆ ਵੀ ਕਿੱਥੋਂ ਕਿੱਥੋਂ ਆਊਗਾ, ਫਿਰ ਉਹਦੇ ਵੱਲ ਵੀ ਥੋੜ੍ਹਾ ਧਿਆਨ ਦੇਣਾ ਪੈਣਾ, ਕਿਉਂਕਿ ਜੇ ਚੇਤਨਾ ਸਾਡੀ ਥੱਲੇ ਹੈ, ਜੇ ਉੱਤੇ ਹੋਏ ਫਿਰ ਥੋੜ੍ਹਾ ਬਹੁਤਾ ਹੋ ਜਾਵੇ, ਫਿਰ ਕੋਈ ਏਡੀ ਫਰਕ ਨਹੀਂ ਪੈਂਦਾ। ਇਸ ਕਰਕੇ ਸਾਨੂੰ ਪਹਿਲਾਂ ਉਸ ਰਸਤੇ ਦੇ ਉੱਪਰ ਕਦਮ ਰੱਖਣਾ ਪੈਣਾ ਵਾ ਅਤੇ ਸਾਨੂੰ ਆਮ ਫਲੋ ਦੇ ਵਿੱਚ ਪੈਸੇ ਲਿਆਉਣੇ ਪੈਣੇ ਆ। ਜਦੋਂ ਆਪਣੀ ਜ਼ਿੰਦਗੀ 'ਚ ਫਿਰ ਇੱਕ ਦੋ ਵਾਰੀ ਇੱਦਾਂ ਪੈਸੇ ਆਉਣੇ ਸ਼ੁਰੂ ਹੋ ਗਏ, ਇੱਦਾਂ ਆਉਣਾ ਸ਼ੁਰੂ ਹੋ ਗਿਆ ਜਿਹੜੀ ਸਾਡੀ ਚੀਜ਼ਾਂ ਦੀ ਜ਼ਰੂਰਤ ਆ। ਮੰਨ ਲਓ ਕੋਈ ਚੀਜ਼ ਪੈਸੇ ਨਾਲ ਹੀ ਆਉਣੀ ਆ, ਫਿਰ ਉਹ ਉਹਦੀ ਥਾਂ 'ਤੇ ਪੈਸੇ ਆ ਜਾਣੇ ਆ। ਪਰ ਪੈਸੇ ਤੋਂ ਬਗੈਰ ਕੋਈ ਚੀਜ਼ਾਂ ਵਾ ਜਿਹੜੀਆਂ ਜੇ ਸਾਨੂੰ ਪਸੰਦ ਆ, ਮੰਨ ਲਓ ਖਾਣੇ ਵਾਲੀ ਚੀਜ਼ ਪਸੰਦ ਹੈ ਸਾਨੂੰ, ਤਾਂ ਹੋ ਸਕਦਾ ਕੋਈ ਸਾਡੇ ਕੋਈ ਰਿਸ਼ਤੇਦਾਰ ਆਏ ਉਹ ਲੈ ਕੇ ਆ ਜੇ, ਹੈ ਨਾ, ਜਾਂ ਉੱਦਾਂ ਹੀ ਕਿਸੇ ਕਾਰਨ ਕਿਸੇ ਤਰੀਕੇ ਦੇ ਨਾਲ ਉਹ ਚੀਜ਼ ਖਾਣ ਵਾਲੀ ਆ ਜੇ, ਜਾਂ ਸਾਨੂੰ ਕੋਈ ਫੋਨ ਫਾਨ ਚਾਹੀਦਾ ਵਾ, ਇਹ ਚੀਜ਼ਾਂ ਚਾਹੀਦਾ ਵਾ, ਅਤੇ ਫਿਰ ਉਹ ਵੀ ਚੀਜ਼ਾਂ ਆਪਣੇ ਆਪ ਹੀ ਆ ਜਾਣ, ਇੱਦਾਂ ਹੋ ਜੇ। ਅਤੇ ਇਹਦੇ ਵਿੱਚ ਕੋਈ ਯਾਨੀ ਕਿ ਰੁਕਾਵਟ ਨਹੀਂ ਪਾਉਣੀ, ਜੋ ਆਉਣਾ ਆਪਣੇ ਆਪ ਫਲੋ ਦੇ ਅੰਦਰ ਜ਼ਿੰਦਗੀ ਦੇ ਅੰਦਰ ਆਉਣ ਦੇਣਾ ਵਾ ਅਤੇ ਆਪਣੇ ਅੰਦਰੋਂ ਜਿਹੜੀ ਘਾਟ ਦਾ ਕੀੜਾ ਉਹਨੂੰ ਖਤਮ ਕਰਨਾ ਵਾ ਅਤੇ ਉਸ ਰਾਸਤੇ ਤੋਂ ਉੱਪਰ ਪਹਿਲਾਂ ਤੁਰਨਾ ਵਾ। ਇਹ ਨਹੀਂ ਵੀ ਅਸੀਂ ਇਸ ਭਰਪੂਰਤਾ ਸੰਸਾਰ ਦੇ ਅੰਦਰ ਆ ਗਈ ਆ ਤਾਂ ਅਸੀਂ ਉਹਦੇ ਅੰਦਰ ਕਦਮ ਰੱਖੀਏ ਹੀ ਨਾ। ਥੋੜ੍ਹੇ ਥੋੜ੍ਹੇ ਕਦਮ ਰੱਖੋ, ਕੋਈ ਗੱਲ ਨਹੀਂ, ਜ਼ਿਆਦਾ ਇੱਕਦਮ ਕਰਨ ਦੀ ਵੀ ਇੰਨੀ ਜ਼ਰੂਰਤ ਨਹੀਂ ਆ। ਥੋੜ੍ਹੇ ਕਦਮ ਰੱਖੋ, ਕਿਉਂਕਿ ਇੱਕ ਦੋ ਵਾਰੀ ਜਦੋਂ ਪੈਸੇ ਆ ਗਏ ਨਾ ਸਾਨੂੰ ਆਪਣੇ ਆਪ ਬਿਨਾਂ ਕਿਸੇ ਮਿਹਨਤ ਕਰਕੇ, ਬਹੁਤ ਜ਼ਿਆਦਾ ਮੱਤ ਮਰਾ ਕੇ ਮਿਹਨਤ ਕਰਕੇ ਪੈਸੇ ਕਮਾਉਣ ਤੋਂ ਬਗੈਰ, ਜਦੋਂ ਇੱਕ ਦੋ ਵਾਰੀ ਵੀ ਸਾਡੇ ਕੋਲ ਇਹ ਸਭ ਕੁਝ ਆ ਗਿਆ ਨਾ, ਤਾਂ ਫਿਰ ਉਹ ਆਪਣੇ ਆਪ ਹੀ ਸਾਨੂੰ ਇੱਕ ਦੋ ਵਾਰੀ ਫਿਰ ਦਿਮਾਗ ਨੂੰ ਵੀ ਹੋ ਜਾਣਾ ਯਕੀਨ ਵਾਕਈ ਇੱਦਾਂ ਹੁੰਦਾ ਵਾ। ਫਿਰ ਅਗਲੇ ਜਿਹੜੇ ਕਦਮ ਅਸੀਂ ਆਪਣੇ ਆਪ ਛੇਤੀ ਛੇਤੀ ਪੁੱਟਣਾ ਸ਼ੁਰੂ ਕਰ ਦੇਣਾ। ਫਿਰ ਅਸੀਂ ਬਚਾ ਬਚਾ ਕੇ ਪੈਸੇ ਜੇ ਸਭ ਕੁਝ ਚੀਜ਼ਾਂ ਜਿਹੜੀਆਂ ਨਹੀਂ ਰੱਖਣੀਆਂ, ਫਿਰ ਅਸੀਂ ਤੁਰੀ ਜਾਣਾ ਅਤੇ ਆਪਣੇ ਆਪ ਹੀ ਰਸਤੇ ਦੇ ਅੰਦਰ ਸਾਨੂੰ ਜਿੰਨੀਆਂ ਜ਼ਰੂਰਤ ਵਾਲੀ ਚੀਜ਼ਾਂ ਆਪਣੇ ਆਪ ਹੀ ਆਈ ਜਾਣੀਆਂ, ਪਰ ਸਾਨੂੰ ਪਹਿਲਾਂ ਕਰਨਾ ਪੈਣਾ।
ਅਤੇ ਇਹ ਇਸੇ ਕਰਕੇ ਇਹ ਰਾਸਤਾ ਵਾ ਨਾ ਜਿਹੜਾ ਹਰੇਕ ਜਾਣੇ ਨੂੰ ਉਸ ਰਾਸਤੇ ਤੋਂ ਉੱਪਰ ਲੈ ਕੇ ਜਾਂਦਾ ਵਾ ਜਿਸ ਰਾਸਤੇ ਤੋਂ ਉੱਪਰ ਆਲੇ ਦੁਆਲੇ ਲੋਕ ਜਿਹੜੇ ਆ ਪਹਿਲਾਂ ਨਹੀਂ ਤੁਰੇ। ਅਸੀਂ ਤੁਰਨਾ ਵਾ ਪਹਿਲੀ ਵਾਰ, ਅਤੇ ਇਕੱਲੇ ਯਕੀਨ ਦੇ ਸਿਰ 'ਤੇ ਵੀ ਹੋ ਸਕਦਾ ਹੈ ਤੁਹਾਨੂੰ ਤੁਰਨਾ ਪਵੇ। ਅਤੇ ਥੋੜ੍ਹਾ ਥੋੜ੍ਹਾ ਅਸੀਂ ਜ਼ਿੰਦਗੀ ਦੇ ਅੰਦਰ ਫੈਸਲੇ ਲਾ ਕੇ ਇਸ ਪਾਸੇ ਵੱਲ ਅਸੀਂ ਤੁਰ ਸਕਦੇ ਹਾਂ। ਅਤੇ ਇਸ ਬ੍ਰਹਿਮੰਡ ਦੇ ਅੰਦਰ ਭਰਪੂਰਤਾ ਆ ਗਈ ਆ। ਜਿਹੜਾ ਆਪਣੀ ਧਰਤੀ ਆ ਨਾ, ਇਸ ਦੇ ਅੰਦਰ ਸਾਨੂੰ ਹਰੇਕ ਚੀਜ਼ ਉਪਲਬਧ ਕਰਾਉਣ ਦੇ ਲਈ ਅਤੇ ਜਿਹੜਾ ਆਪਣਾ ਬ੍ਰਹਿਮੰਡ ਆ ਹਰੇਕ ਚੀਜ਼ ਉਪਲਬਧ ਕਰਾਉਣ ਦੇ ਲਈ ਤਿਆਰ ਆ। ਇਸ ਕਰਕੇ ਪਹਿਲਾਂ ਸਾਨੂੰ ਬ੍ਰਹਿਮੰਡ ਦੇ ਅੰਦਰ ਸਾਨੂੰ ਤਿਆਰ ਹੋਣਾ ਪੈਣਾ ਵਾ ਉਸ ਰਾਸਤੇ ਦੇ ਉੱਪਰ ਤੁਰਨ ਦੇ ਲਈ। ਸਾਡੀ ਧਰਤੀ ਅਤੇ ਸਾਰਾ ਬ੍ਰਹਿਮੰਡ ਸਾਨੂੰ ਸਾਰੀ ਚੀਜ਼ਾਂ ਉਪਲਬਧ ਕਰਾਉਣ ਦੇ ਲਈ ਤਿਆਰ ਆ। ਉਹ ਤਿਆਰ ਬੈਠਾ ਵਾ, ਉਹ ਬਸ ਇਹ ਵੇਖਣ ਡਿਆ ਵੀ ਅੰਦਰੋਂ ਘਾਟ ਦਾ ਇਹਦਾ ਕੀੜਾ ਖਤਮ ਹੋਇਆ ਵਾ ਕਿ ਨਹੀਂ, ਇਹਨੇ ਇੱਕ ਦੋ ਕਦਮ ਅੱਗੇ ਚੱਕੇ ਆ ਕਿ ਨਹੀਂ ਅੱਗੇ ਤੁਰਨ ਦੇ ਲਈ ਉਸ ਰਾਸਤੇ ਦੇ ਉੱਪਰ ਜਿਹਦੇ ਅੰਦਰ ਆਪਣੇ ਆਪ ਸਾਰੀ ਚੀਜ਼ਾਂ ਆਉਣ ਡੈ ਪੈਣ। ਅਤੇ ਪੈਸੇ ਜਿਹੜੇ ਆ ਫਲੋ ਦੇ ਅੰਦਰ ਆਉਂਦੇ ਆ, ਜਿੰਨੀ ਜ਼ਰੂਰਤ ਉੱਦਾਂ ਆਉਂਦੀ ਆ, ਇੱਕਦਮ ਨਹੀਂ ਆਉਣੇ। ਤੁਸੀਂ ਕਹੋਗੇ ਵੀ ਹਾਂ ਵੀ ਮੇਰਾ ਕੋਈ ਦੋਸਤ ਆ, ਉਹਨੂੰ ਪੈਸੇ ਬਹੁਤ ਸਾਰੇ ਚਾਹੀਦੇ ਆ ਅਤੇ ਮੇਰੇ ਕੋਲ ਬਹੁਤ ਸਾਰੇ ਪੈਸੇ ਆ ਜਾਣ, ਮੈਂ ਉਹਨੂੰ ਦੇ ਦਾਂ, ਕੁਝ ਪੈਸੇ ਮੈਂ ਰਿਸ਼ਤੇਦਾਰਾਂ ਨੂੰ ਦੇ ਦਾਂ ਜਿਨ੍ਹਾਂ ਨੂੰ ਜ਼ਰੂਰਤ ਆ, ਕੁਝ ਪੈਸੇ ਉਹਨੂੰ ਦੇ ਦਾਂ, ਪੈਸੇ ਆ ਜਾਣ ਮੈਂ ਉਹ ਕਾਰ ਖਰੀਦ ਲਾਂ, ਪੈਸੇ ਆ ਜਾਣ ਇੱਦਾਂ ਇੱਦਾਂ ਹੋ ਜਾਣ। ਉਹਦਾ ਕਾਰਨ ਕੀ ਆ ਵੀ ਅੰਦਰੋਂ ਘਾਟ ਆ ਤਾਂ ਅਸੀਂ ਉਹ ਚੀਜ਼ ਨੂੰ ਕਹਿੰਦੇ ਰਹਿੰਦੇ ਵੀ ਸਾਡੇ ਕੋਲ ਆ ਜੇ, ਆ ਜੇ, ਆ ਜੇ। ਪਰ ਜਿਹੜੀ ਚੀਜ਼ ਬ੍ਰਹਿਮੰਡ ਦੇ ਅੰਦਰ ਪਹਿਲਾਂ ਹੀ ਆ ਤਾਂ ਉਹਦੇ ਅੰਦਰ ਸਾਨੂੰ ਜ਼ਰੂਰਤ ਕੀ ਆ ਕਹਿਣ 'ਤੇ ਵੀ ਆ ਜੇ। ਮੰਨ ਲਓ ਮੇਰੇ ਕੋਲ ਕੋਈ ਫੋਨ ਆ, ਠੀਕ ਹੈ, ਉਹ ਫੋਨ ਮੇਰੇ ਕੋਲ ਹੈਗਾ ਵਾ ਅਤੇ ਮੈਨੂੰ ਸੋਚਣ ਦੀ ਲੋੜ ਹੈ ਮੇਰੇ ਕੋਲ ਉਹ ਫੋਨ ਆ ਜੇ, ਕਿਉਂਕਿ ਮੇਰੇ ਕੋਲ ਤਾਂ ਪਹਿਲਾਂ ਹੀ ਆ। ਇਸੇ ਤਰ੍ਹਾਂ ਇਸ ਬ੍ਰਹਿਮੰਡ ਦੇ ਅੰਦਰ ਸਾਰੀ ਚੀਜ਼ਾਂ ਪਹਿਲਾਂ ਹੀ ਹੈਗੀਆਂ ਵਾ। ਪਰ ਹੁੰਦਾ ਕੀ ਆ, ਹੁੰਦਾ ਇਹ ਆ ਕਿ ਅਸੀਂ ਇਹ ਸੋਚਦੇ ਹਾਂ ਵੀ ਅਸੀਂ ਉਹ ਸੋਚਾਂਗੇ ਵੀ ਉਹ ਚੀਜ਼ ਸਾਡੇ ਕੋਲ ਆ ਜੇ। ਅਸੀਂ ਕਿਉਂ ਸੋਚਦੇ ਹਾਂ ਸਾਡੇ ਕੋਲ ਆ ਜੇ? ਕਿਉਂਕਿ ਅੰਦਰੋਂ ਘਾਟ ਆ, ਇਸ ਕਰਕੇ, ਅਤੇ ਕਿਉਂਕਿ ਸਾਨੂੰ ਯਕੀਨ ਹੀ ਨਾ ਉਹ ਸਾਡੇ ਕੋਲ ਹੈਗੀ ਆ। ਪਰ ਜੇ ਉਹ ਸਾਡੇ ਕੋਲ ਪਹਿਲਾਂ ਹੀ ਹੈਗੀ ਆ, ਅਸੀਂ ਉਹਨੂੰ ਪੂਰਾ ਮਹਿਸੂਸ ਕਰ ਲਿਆ ਵਾ ਆਪਣੇ ਅੰਦਰੋਂ, ਫਿਰ ਸਾਡੇ ਕੋਲ ਉਹ ਆਉਣੀ ਤੈਅ ਆ। ਇਹ ਬ੍ਰਹਿਮੰਡ ਦਾ ਨਿਯਮ ਆ, ਉਸ ਬ੍ਰਹਿਮੰਡ ਨੇ ਸਾਡੇ ਕੋਲ ਉਹ ਚੀਜ਼ ਲੈ ਕੇ ਹੀ ਆਉਣੀ ਆ। ਜੇ ਆਪਣੇ ਅੰਦਰੋਂ ਘਾਟ ਖਤਮ ਆ ਅਤੇ ਅਸੀਂ ਉਹਨੂੰ ਇਹ ਤਾਂ ਪੱਕਾ ਹੀ ਮੰਨ ਲਈਏ ਵੀ ਸਾਡੇ ਕੋਲ ਪਹਿਲਾਂ ਹੀ ਆ, ਅਤੇ ਫਿਰ ਉਹ ਸਾਡੇ ਕੋਲ ਚੀਜ਼ ਆਉਣੀ ਹੀ ਆਉਣੀ। ਅਤੇ ਜਿਹੜੀ ਭਰਪੂਰਤਾ ਦਾ ਜਿਹੜਾ ਬੀਜ ਆ ਧਰਤੀ ਦੇ ਅੰਦਰ ਪੈ ਗਿਆ ਵਾ ਅਤੇ ਇਸ ਬ੍ਰਹਿਮੰਡ ਦੇ ਅੰਦਰ ਵੀ ਆ, ਅਤੇ ਸਾਨੂੰ ਪਹਿਲਾ ਕਦਮ ਚੁੱਕਣਾ ਪੈਣਾ। ਧੰਨਵਾਦ ਜੀ।